ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਅੱਜ ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਨੀ ਹੈ ਜੀ, ਉਹ ਆਪਾਂ ਗੁੱਲੀ ਡੰਡੇ ਤੋਂ ਜਿਹੜੇ ਨਦੀਨ ਨਾਸ਼ਕ ਵਰਤ ਰਹੇ ਹਾਂ ਤੇ ਪਿਛਲੇ ਸਾਲਾਂ ਤੋਂ ਜਿਹੜੇ ਆਪਾਂ ਉਸ ਦਵਾਈ ਨੂੰ ਵਰਤ ਰਹੇ ਹਾਂ, ਕਰੀਟਾ ਕੰਪਨੀ ਦੀ ਹੈ ਤੇ ਉਹਦਾ ਨਾਮ ਹੈਗਾ ਜੀ ACM 9। ਆਪਾਂ ਸਾਰਿਆਂ ਨੂੰ ਇਹਦਾ ਨਾਮ ਦੁਬਾਰੇ ਤਾਂ ਪਤਾ ਹੀ ਹੋਊਗਾ ਤੇ ਆਪਾਂ ਇਹਨੂੰ ਪਿਛਲੇ ਸਾਲਾਂ ਤੋਂ ਜਿਹੜੇ ਕਿਸਾਨ ਭਰਾ ਵਰਤ ਰਹੇ ਹੈ, ਉਹਨਾਂ ਨੂੰ ਇਹਦੇ ਰਿਜ਼ਲਟ ਬਾਰੇ ਵੀ ਪਤਾ ਹੈ ਤੇ ਨੁਕਸਾਨ ਬਾਰੇ ਵੀ ਪਤਾ। ਤੇ ਅੱਜ ਆਪਾਂ ਤੁਹਾਨੂੰ ਇਸ ਦਵਾਈ ਦੇ ਬਾਰੇ ਜਾਣਕਾਰੀ ਦਵਾਂਗੇ ਵੀ ਆਪਾਂ ਕਿਸ ਤਰੀਕੇ ਦੇ ਨਾਲ ਆਪਾਂ ਕਿੰਨੀ ਇਹਦੀ ਡੋਜ਼ ਵਰਤਣੀ ਹੈ ਤੇ ਕਿੰਨੇ ਦਿਨਾਂ ਦੀ ਕਣਕ ਉੱਤੇ ਆਪਾਂ ਇਹਦੀ ਸਪਰੇਅ ਕਰ ਸਕਦੇ ਹਾਂ ਤੇ ਕਿਸ ਤਰੀਕੇ ਦੇ ਨਾਲ ਇਹ ਗੁੱਲੀ ਡੰਡੇ ਨੂੰ ਕੰਟਰੋਲ ਕਰਦੀ ਹੈ। ਤੇ ਇੱਕ ਗੱਲ, ਇਹ ਜਿਹੜੇ ਆਪਣੇ ਕਣਕ ਦੇ ਵਿੱਚ ਚੌੜੇ ਪੱਤੇ ਵਾਲੇ ਨਦੀਨ ਹੁੰਦੇ ਆ, ਉਹਨਾਂ ਨੂੰ ਵੀ ਇਹ ਬਹੁਤ ਵਧੀਆ ਤਰੀਕੇ ਦੇ ਨਾਲ ਕੰਟਰੋਲ ਕਰਦੀ ਹੈ। ਚੌੜੇ ਪੱਤੇ ਵਾਲੇ ਨਦੀਨਾਂ ਨੂੰ, ਜਿਵੇਂ ਖੰਡੀ ਹੋ ਗਈ, ਪਾਲਕ ਹੋ ਗਈ, ਬਾਥੂ ਹੋ ਗਿਆ, ਇਹ ਗੁੱਲੀ ਡੰਡੇ ਤੇ ਚੌੜੇ ਪੱਤੇ ਵਾਲੇ ਦੋਨੇ ਨਦੀਨਾਂ ਨੂੰ ਕੰਟਰੋਲ ਕਰਦੀ ਹੈ। ਆਪਾਂ ਨੂੰ ਕੋਈ ਵੀ ਵਿੱਚ ਅਲੱਗ ਤੋਂ ਦਵਾ ਵਰਤਣ ਦੀ ਲੋੜ ਨਹੀਂ ਗੀ। ਪਰ ਜਿਹੜੀ ਇਹ ਦਵਾਈ ਹੈ, ਪਿਛਲੇ ਸਾਲਾਂ ਦੇ ਵਿੱਚ ਜਿਨ੍ਹਾਂ ਕਿਸਾਨ ਭਰਾਵਾਂ ਨੇ ਵਰਤੀ ਹੈ, ਤੇ ਇਹ ਦਵਾਈ ਕਰਨ ਤੋਂ ਬਾਅਦ ਕਈ ਵਾਰ ਕੀ ਹੁੰਦਾ, ਆਪਣੀ ਕਣਕ ਦਬ ਜਾਂਦੀ ਹੈ, ਉਹਦੀ ਫੋਟ ਰੁਕ ਜਾਂਦੀ ਹੈ ਤੇ ਕਈ ਵਾਰ ਕਣਕ ਸੜ ਵੀ ਜਾਂਦੀ ਹੈ। ਤੇ ਉਦੋਂ ਉਹਦੇ ਤੋਂ ਆਪਾਂ ਨੂੰ ਬਚਣ ਦੇ ਲਈ ਆਪਾਂ ਕੀ ਕਰਨਾ ਹੈ, ਇਸ ਵਾਰ ਕਿਸ ਤਰੀਕੇ ਦੇ ਨਾਲ ਆਪਾਂ ਸਪਰੇਅ ਕਰਨੀ ਹੈ, ਉਹ ਕਿਹੋ ਜਿਹੀ ਆਪਣੀ ਜ਼ਮੀਨ ਚਾਹੀਦੀ ਹੈ, ਸਾਰੀ ਜਾਣਕਾਰੀ ਤੁਹਾਨੂੰ ਆਪਾਂ ਦੇਵਾਂਗੇ ਵੀ ਆਪਣੀ ਕਣਕ ਨੂੰ ਕੋਈ ਵੀ ਕਿਸੇ ਵੀ ਕਿਸਮ ਦਾ ਨੁਕਸਾਨ ਨਾ ਹੋ ਸਕੇ। ਤੇ ਵੀਡੀਓ ਐਂਡ ਤੱਕ ਦੇਖਿਓ ਆਪਣੀ ਤੇ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰਿਓ ਜੀ। ਪਹਿਲਾਂ ਹੁਣ ਆਪਾਂ ACM 9 ਦੇ ਬਾਰੇ ਜਾਣ ਲਈਏ। ਜਿਹੜੇ ਇਹਦੇ ਵਿੱਚ ਸਾਲਟ ਹੈ, ਟੈਕਨੀਕਲ ਹੈ, ਇਹਦੇ ਵਿੱਚ ਹੈਗਾ ਜੀ metribuzin 20%, ਜਿਹਨੂੰ ਆਪਾਂ ਵਰਤ ਰਹੇ ਆ। ਸਾਰੇ ਕਿਸਾਨ ਭਰਾਵਾਂ ਨੂੰ ਪਤਾ ਹੈ ਵੀ ਸਨਕੋਰ, metribuzin ਮਤਲਬ ਸਨਕੋਰ, ਇਹਦੇ ਵਿੱਚ ਸਨਕੋਰ ਤੋਂ ਇਹ ਦਵਾ ਬਣਾਈ ਗਈ ਹੈ ਤੇ ਇਹਦੇ ਵਿੱਚ ਸਨਕੋਰ ਦਾ ਸਾਲਟ ਹੈ। ਹੁਣ ਸਾਰੇ ਕਿਸਾਨ ਭਰਾਵਾਂ ਨੂੰ ਪਤਾ ਹੀ ਹੈ ਵੀ ਜਿਹੜੀ ਸਨਕੋਰ ਦਵਾਈ ਹੈ, ਉਹ ਜੇ ਆਪਾਂ ਵੱਧ ਜਾਂ ਘੱਟ ਵਰਤ ਲਈਏ ਜਾਂ ਜ਼ਮੀਨ ਗਿੱਲੀ ਜਾਂ ਸੁੱਕੀ ਦੇ ਵਿੱਚ ਪਾ ਦਈਏ, ਤਾਂ ਉਹਦਾ ਕੀ ਆਪਾਂ ਨੂੰ ਰਿਜ਼ਲਟ ਦੇਖਣ ਨੂੰ ਮਿਲਦਾ ਹੈ ਤੇ ਕਿੰਨਾ ਨੁਕਸਾਨ ਕਰਦੀ ਹੈ। ਉਸੇ ਤਰੀਕੇ ਦੇ ਨਾਲ ਇਹ ਵਾਲੀ ਦਵਾ ਹੈ, ਇਹਦੇ ਵਿੱਚ ਸਨਕੋਰ ਦਵਾਈ ਤੋਂ ਇਹ ਦਵਾਈ ਬਣਾਈ ਗਈ ਹੈ। ਅਤੇ ਜਿਹੜੇ ਕਿਸਾਨ ਭਰਾ ਇਹਨੂੰ ਕਰਨ ਦੇ ਬਾਰੇ ਸੋਚ ਰਹੇ ਆ ਜਾਂ ਤੁਸੀਂ ਇਹ ਸਪਰੇਅ ਕਰਨੀ ਹੈ, ਤਾਂ ਉਹ ਆਪਣੀ ਵੀਡੀਓ ਜ਼ਰੂਰ ਦੇਖ ਲੈਣ। ਜਿਹੜੀਆਂ ਮੈਂ ਤੁਹਾਨੂੰ ਗਲਤੀਆਂ ਅਤੇ ਸਾਵਧਾਨੀ ਆਪਾਂ ਵਰਤਣੀਆਂ ਏ, ਉਹ ਸਾਰੀ ਉਸ ਤਰੀਕੇ ਦੇ ਨਾਲ ਸਪਰੇਅ ਦੀ ਵਰਤੋਂ ਕਰੋ। ਪਹਿਲੇ ਨੰਬਰ 'ਤੇ ਜੀ, ਜਦੋਂ ਵੀ ਆਪਾਂ ACM 9 ਦੀ ਆਪਾਂ ਕਣਕ ਦੇ ਉੱਤੇ ਸਪਰੇਅ ਕਰਨੀ ਹੈ, ਇਹਦੀ ਅਸਰ ਦੀ ਗੱਲ ਕਰੀਏ, ਇਹ 40 ਦਿਨਾਂ ਆਪਾਂ 30 35 ਤੋਂ 40 ਦਿਨ, 35 ਤੋਂ 40 ਦਿਨ ਦੀ ਕਣਕ ਦੇ ਉੱਤੇ ਆਪਾਂ ਮਾਰ ਸਕਦੇ ਹੈ। ਅਤੇ ਜੇ ਆਪਣਾ ਗੁੱਲੀ ਡੰਡਾ ਬਹੁਤਾ ਬੜਾ ਹੋ ਜਾਵੇ, ਉਹਦੇ 'ਤੇ ਰਿਜ਼ਲਟ ਨਹੀਂ ਆਪਾਂ ਨੂੰ ਮਿਲਦਾ। ਇਸ ਕਰਕੇ ਜਿਹੜਾ ਆਪਣਾ ਨੋਰਮਲ ਗੁੱਲੀ ਡੰਡਾ ਹੁੰਦਾ ਏ, 35 ਤੋਂ 40 ਦਿਨਾਂ ਦੇ 3 ਤੋਂ 4 ਪੱਤੇ ਦੇ ਗੁੱਲੀ ਡੰਡੇ ਦੇ ਉੱਤੇ ਬਹੁਤ ਵਧੀਆ ਕਾਬੂ ਪਾਉਂਦੀ ਹੈ ਇਹ। ਅਤੇ ਦੂਜੀ ਗੱਲ ਇਹਦੀ ਡੋਜ਼ ਦੀ, ਜਿਹੜਾ ਇਹਦਾ 1 ਕਿੱਲੇ ਦਾ ACM 9 ਦਾ ਡੱਬਾ ਮਿਲਦਾ ਏ, ਉਹਨੂੰ ਕੋਸ਼ਿਸ਼ ਕਰੋ ਵੀ ਜਿਹੜੀ ਉਹ ਦਵਾਈ ਹੈ, 1 ਕਿੱਲੇ ਦੀ ਦਵਾਈ ਤੁਸੀਂ 1.25 ਕਿੱਲੇ ਦੇ ਵਿੱਚ ਵਰਤੋ, ਕਿਉਂਕਿ ਜਿਹੜੀ ਇਹ ਦਵਾਈ ਹੈ, ਇਹ ਦਵਾਈ ਹੈਗੀ ਤੇਜ਼, ਕਣਕ ਨੂੰ ਆਪਣੀ ਨੂੰ ਸਾੜ ਸਕਦੀ ਹੈ, ਕਣਕ ਦਬ ਸਕਦੀ ਹੈ। ਇਸ ਕਰਕੇ ਇਹਦੀ ਜਿਹੜੀ ਵਰਤੋਂ ਕਦੇ ਵੀ ਤੁਸੀਂ ਕਰਨੀ ਹੈ ਤਾਂ ਵਧਾ ਕੇ ਕਰੋ, ਘਟਾਉਣ ਦੀ ਜਗ੍ਹਾ ਵਧਾ ਕੇ ਕਰੋ, ਕਿਉਂਕਿ ਇਹ ਆਪਣੀ ਕਣਕ ਨੂੰ ਸਾੜ ਸਕਦੀ ਹੈ। ਅਤੇ ਦੂਜੀ ਗੱਲ, ਜਦੋਂ ਵੀ ਤੁਸੀਂ ਸਪਰੇਅ ਕਰਨੀ ਹੈ, ਚੰਗੀ ਤਰ੍ਹਾਂ ਦਵਾ ਨੂੰ ਘੋਲ ਕੇ 200 ਲੀਟਰ ਪਾਣੀ ਦੇ ਨਾਲ ਇਹਦੀ ਸਪਰੇਅ ਕਰੋ ਅਤੇ ਸਪਰੇਅ ਕਰਨ ਲੱਗੇ ਫਾਂਟ ਦੇ ਉੱਪਰ ਫਾਂਟ ਨਾ ਚੜ੍ਹੇ ਅਤੇ ਡਬਲ ਸਪਰੇਅ ਕਣਕ ਦੇ ਉੱਤੇ ਨਾ ਵੱਜੇ। ਅਤੇ ਅਗਲੀ ਗੱਲ, ਜਿਹੜੀ ਜ਼ਮੀਨ ਹੈ, ਪਹਿਲਾਂ ਪਾਣੀ ਲਾਉਣ ਤੋਂ ਬਾਅਦ ਜਦੋਂ ਵੀ ਆਪਾਂ ਸਪਰੇਅ ਕਰਨੀ ਹੈ, ਜਿਹੜੀ ਇਸ ਦਵਾਈ ਦਾ ਜਿਹੜਾ ਟਾਈਮ ਹੈ ਸਪਰੇਅ ਕਰਨ ਦਾ, ਜ਼ਮੀਨ ਕਿਹੋ ਜਿਹੀ ਚਾਹੀਦੀ ਹੈ। ਜਿਹੜੀ ਆਪਣੀ ਜ਼ਮੀਨ ਹੈ, ਜਾਂ ਨਾ ਤਾਂ ਆਪਣੀ ਜ਼ਮੀਨ ਬਹੁਤੀ ਖੁਸ਼ਕ ਹੋਵੇ, ਵੀ ਆਪਣੀ ਚਿੱਟੀ ਜ਼ਮੀਨ ਹੋ ਗਈ, ਧੌਲੀ ਹੋ ਗਈ, ਅਤੇ ਨਾ ਬਹੁਤੀ ਗਿੱਲੀ ਹੋਵੇ, ਵੀ ਗਾਰਾ ਹੀ ਪਿਆ, ਪੈਰ ਆਪਣਾ ਖੁੱਭਦਾ ਏ। ਅਤੇ ਜੇ ਆਪਾਂ ਇਹਨੂੰ ਪੈਰ ਖੁੱਭਦੇ ਦੇ ਵਿੱਚ ਇਹਦੀ ਸਪਰੇਅ ਕਰੂਗੇ ਤਾਂ ਇਹਨੇ ਆਪਣੀ ਕਣਕ ਨੂੰ ਚੱਕ ਦੇਣਾ ਜਮਾਂ ਹੀ, ਸੜ ਜਾਣੀ ਆਪਣੀ ਕਣਕ। ਇਸ ਕਰਕੇ ਗਲਤੀ ਇਸ ਵਾਰ ਨਾ ਕਰਿਓ। ਆਪਣਾ ਖੇਤ ਦੇ ਵਿੱਚ ਐਨ ਬੱਤ ਖੇਤ ਹੋਵੇ ਆਪਣਾ, ਉਸ ਦੇ ਵਿੱਚ ਇਹਦੀ ਸਪਰੇਅ ਕਰੋ। ਅਤੇ ਵੀਡੀਓ ਸਾਰਿਆਂ ਦੀ ਦੇਖਣ ਦੇ ਲਈ ਧੰਨਵਾਦ ਜੀ।